ਜੈ ਰਾਜਾ ਸਾਹਿਬ ਜੀ ਦੀ ਸਾਰੀ ਸੰਗਤ ਨੂੰ। ਮੈਂ ਤੁਹਾਨੂੰ ਇੱਕ ਮਹਾਰਾਜ ਦੇ ਬਾਰੇ ਇੱਕ ਛੋਟਾ ਜਿਹਾ ਕਿੱਸਾ ਸੁਣਾਉਣਾ। ਮਹਾਰਾਜ ਬੈਠੇ ਸੀਗੇ, ਭਗਤੀ ਕਰਦੇ ਸੀਗੇ, ਲੀਨ ਸੀਗੇ ਭਗਤੀ ਦੇ ਵਿੱਚ, ਪੂਰਾ ਬੰਦਗੀ ਕਰਨ ਵਿੱਚ ਪੂਰਾ ਭਿੱਜੇ ਹੋਏ ਸੀਗੇ ਅਤੇ ਉਹ ਰੱਬੀ ਰੂਪ ਸੀਗੇ। ਅਤੇ ਜਦੋਂ ਉੱਥੇ ਦੋ ਜਵਾਕ ਸੀਗੇ, ਜਿੱਦਾਂ ਬੱਕਰੀਆਂ ਚਾਰਦੇ ਸੀ, ਅਤੇ ਉਹਨਾਂ ਨੂੰ ਬੜੀ ਜ਼ੋਰ ਦੀ ਭੁੱਖ ਲੱਗੀ ਸੀਗੀ। ਉਹ ਭੁੱਖ ਮਿਟਾਉਣਾ ਚਾਹੁੰਦੇ ਸੀਗੇ ਅਤੇ ਉਹਨਾਂ ਨੂੰ ਕੋਈ ਦਿਸੇ ਨਾ ਵੀ ਭੁੱਖ ਕਿੱਦਾਂ ਮਿਟੀ ਜਾਵੇ, ਨਾ ਕੋਈ ਫਰੂਟ ਉਹਨਾਂ ਕੋਲ, ਨਾ ਕੋਈ ਖਾਣਾ ਖਾਣ ਵਾਲੇ, ਅਤੇ ਨਾ ਖਾ ਕੇ ਉਹਨਾਂ ਦੀ ਭੁੱਖ ਮਿਟ ਸਕੇ ਨਾ। ਬੜੀ ਜ਼ੋਰ ਦੀ ਭੁੱਖ ਲੱਗੀ ਹੋਈ ਸੀਗੀ। ਅਤੇ ਜਦੋਂ ਉਹਨੇ ਮਹਾਰਾਜ ਨੂੰ ਦੇਖਿਆ ਤਾਂ ਉਹ ਕਹਿੰਦੇ ਵੀ ਇੱਕ ਫਕੀਰ ਬੈਠਾ, ਚਲੋ ਇਹਨਾਂ ਕੋਲ ਜਾਂਦੇ ਹਾਂ ਅਤੇ ਜਾ ਕੇ ਦੇਖਦੇ ਹਾਂ। ਉਹ ਆਪਣੇ ਤੌਰ 'ਤੇ ਜਿੱਦਾਂ ਮਤਲਬ ਮਜ਼ਾਕ ਸਮਝਦੇ ਸੀਗੇ ਵੀ ਦੇਖਦੇ ਹਾਂ ਵੀ ਇਹਨਾਂ ਦੇ ਵਿੱਚ ਕਿੰਨੀ ਸ਼ਕਤੀ ਹੈ, ਕਿੰਨੇ ਕੁ ਦਿਆਲੂ ਨੇ ਹੈ ਨਾ, ਵੀ ਕੀ ਕੁਛ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ, ਸਾਡੀ ਭੁੱਖ ਮਿਟਾ ਸਕਦੇ ਆ ਜਾਂ ਨਹੀਂ, ਹੈ ਨਾ। ਅਤੇ ਹੁਣ ਉਹ ਸਿੱਧਾ ਤਾਂ ਜਾ ਕੇ ਕਹਿ ਨਹੀਂ ਸਕਦੇ ਸੀ ਵੀ ਮਹਾਰਾਜ ਸਾਨੂੰ ਭੁੱਖ ਲੱਗੀ ਹੈ ਵੀ ਸਾਡੀ ਤੁਸੀਂ ਭੁੱਖ ਮਿਟਾ। ਜਦੋਂ ਜਾਂਦੇ ਗਏ ਮਹਾਰਾਜ ਕੋਲ ਅਤੇ ਮਹਾਰਾਜ ਐਨ ਬੰਦਗੀ ਵਿੱਚ ਲੀਨ, ਪੂਰੇ ਮਸਤ, ਅਤੇ ਉਹ ਤਾਂ ਜਾਣੀ ਜਾਣਾ ਰੱਬ ਦਾ ਰੂਪ ਆ ਨਾ। ਅਤੇ ਤੁਹਾਨੂੰ ਪਤਾ ਜਿਹੜੇ ਸਾਧੂ ਹੁੰਦੇ ਆ, ਫਕੀਰ ਹੁੰਦੇ ਆ, ਉਹਨਾਂ ਨੂੰ ਤਾਂ ਰੱਬ ਵੀ ਨਹੀਂ ਮੋੜ ਸਕਦਾ ਨਾ ਉਹਨਾਂ ਨੂੰ ਖਾਲੀ, ਕਿਉਂਕਿ ਉਹਨਾਂ ਦੀ ਜਿਹੜੇ ਸਾਧੂ ਦਾ ਬੋਲ ਹੁੰਦੇ ਆ ਸਾਧੂਆਂ ਦੇ ਹੈ ਨਾ, ਉਹ ਰੱਬ ਪੂਰੇ ਕਰਨੇ ਹੀ ਪੈਂਦੇ ਰੱਬ ਨੂੰ ਹੈ ਨਾ, ਰੱਬ ਨੂੰ ਵੀ ਮੰਨਣੇ ਪੈਂਦੇ ਉਹਨਾਂ ਦੇ ਬੋਲ ਹੈ ਨਾ, ਜੋ ਵੀ ਇੱਕ ਵਾਰੀ ਬਚਨ ਕਰ ਦੇਣ। ਅਤੇ ਚਲੋ ਜੀ, ਕਰਦੇ ਕਰਾਉਂਦੇ ਉਹਨਾਂ ਨੂੰ ਬੜੀ ਜ਼ੋਰ ਦੀ ਭੁੱਖ ਲੱਗੀ ਅਤੇ ਮੂਹਰੇ ਛੱਪੜ ਸੀਗਾ ਅਤੇ ਛੱਪੜ ਦੇ ਵਿੱਚ ਪਾਣੀ, ਅਤੇ ਜਦੋਂ ਮਹਾਰਾਜ ਨੇ ਸੀਗੇ, ਜਦੋਂ ਮਹਾਰਾਜ ਨੂੰ ਉਹਨਾਂ ਜਵਾਕਾਂ ਨੇ ਕਿਹਾ ਕਿ ਸਾਨੂੰ ਬੜੀ ਜ਼ੋਰ ਦੀ ਭੁੱਖ ਲੱਗੀ ਹੈ ਮਹਾਰਾਜ, ਵੀ ਤੁਸੀਂ ਸਾਨੂੰ ਕੁਛ ਖਿਲਾਓ ਪਿਲਾਓ। ਅਤੇ ਮਹਾਰਾਜ ਨੇ ਕੀ ਕੀਤਾ, ਮਹਾਰਾਜ ਤਾਂ ਪਹਿਲਾਂ ਚੁੱਪ ਰਹੇ ਅਤੇ ਮਹਾਰਾਜ ਨੇ ਐਸੀ ਕਿਰਪਾ ਕੀਤੀ, ਐਸੀ ਨਜ਼ਰ ਸਵੱਲੀ ਕੀਤੀ, ਉਹ ਪਾਣੀ ਸੀਗਾ ਜਿਹੜਾ ਛੱਪੜ ਸੀਗਾ, ਉਹ ਸਾਰਾ ਕੜਾਹ ਬਣ ਗਿਆ, ਕੜਾਹ ਦੇ ਲੱਡੂ ਬਣ ਗਏ ਜਿੱਦਾਂ। ਅਤੇ ਜਦੋਂ ਕੜਾਹ ਦੇ ਲੱਡੂ ਬਣੇ ਤਾਂ ਬੱਚੇ ਬੜੇ ਹੈਰਾਨ ਹੋਏ, ਉਹ ਕਹਿੰਦੇ ਕਿਆ ਬਾਤ ਹੈ। ਅਤੇ ਉਹ ਬੜੇ ਹੈਰਾਨ ਪਰੇਸ਼ਾਨ, ਉਹ ਕਹਿੰਦੇ ਵਾਕਿਆ ਉਹਨਾਂ ਨੂੰ ਯਕੀਨ ਹੋ ਗਿਆ ਕਿ ਹਾਂ ਕੋਈ ਰੱਬੀ ਰੂਪ ਹੈਗਾ ਆ ਇਹਨਾਂ ਵਿੱਚ, ਰੱਬੀ ਸ਼ਕਤੀ ਆ ਇਹ। ਅਤੇ ਉਸ ਤੋਂ ਬਾਅਦ ਮਹਾਰਾਜ ਨੇ ਉਹਨਾਂ ਨੂੰ ਜਦੋਂ ਲੱਡੂ ਬਣੇ ਉਹ ਚਿੱਕੜ ਦੇ, ਅਤੇ ਫਿਰ ਉਹਨਾਂ ਨੇ ਛਕੇ, ਉਹਨਾਂ ਦੀ ਭੁੱਖ ਮਿਟੀ। ਅਤੇ ਉਹ ਫਿਰ ਉਹਨਾਂ ਦਾ ਸ਼ੁਕਰਾਨਾ ਕੀਤਾ ਬੱਚਿਆਂ ਨੇ ਮਹਾਰਾਜ ਦਾ ਵੀ ਤੁਹਾਡਾ ਬਹੁਤ ਬਹੁਤ ਸ਼ੁਕਰਾਨਾ, ਸਾਡਾ ਪੇਟ ਭਰਿਆ।